ਪਿੰਡ-ਪਿੰਡ ਹੋ ਰਹੀ ਅਨਾਉਂਸਮੈਂਟ, ਛੇਤੀ ਕਰ ਲੋ ਫਸਲਾਂ ਦੀ ਕਟਾਈ। ਦਰਅਸਲ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਵਧਣ ਵਿਚਾਲੇ ਹੁਣ ਭਾਰਤ ਸਰਕਾਰ ਦੇ ਵੱਲੋਂ ਕਈ ਆਦੇਸ਼ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਤੇ ਦੱਸ ਦਈਏ ਕਿ ਇਸੇ ਵਿਚਾਲੇ ਸਰਹੱਦ ਪਾਰ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਆਪਣੀ ਫਸਲਾਂ ਦੀ ਕਟਾਈ ਦੇ ਲਈ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਸਰਹੱਦੀ ਇਲਾਕੇ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਸਰਹੱਦ ਤੇ ਤਾਂ ਮਾਹੌਲ ਠੀਕ ਹੈ, ਪਰ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ। ਫਿਰੋਜ਼ਪੁਰ ਸਰਹੱਦੀ ਪਿੰਡ ਕਾਲੂਵਾਲਾ ਤੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਜਿੱਥੇ ਖੇਤੀ ਕਰਕੇ ਕਿਸਾਨ ਜਿਨ੍ਹਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹਨਾਂ ਦੀ 13 ਏਕੜ ਫਸਲ ਜਿਹੜੀ ਹੈ ਉਹ ਤਾਰ ਦੇ ਪਾਰ ਹੈ ਤੇ ਉਹਨਾਂ ਨੂੰ ਇਹ ਅਨਾਉਂਸਮੈਂਟ ਕੀਤੀ ਗਈ ਹੈ ਕਿ 3 ਦਿਨਾਂ ਦੇ ਅੰਦਰ ਫਸਲਾਂ ਦੀ ਕਟਾਈ ਕਰ ਲਓ। ਤੇ ਇਸੇ ਦਰਮਿਆਨ ਹਾਲਾਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਸਰਹੱਦ ਤੇ ਮਾਹੌਲ ਤਾਂ ਠੀਕ ਹੈ, ਪਰ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਵੱਧਦਾ ਜਾ ਰਿਹਾ, ਜੋ ਕਿ ਚਿੰਤਾ ਦਾ ਇੱਕ ਵੱਡਾ ਵਿਸ਼ਾ ਹੈ। ਤੇ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਜੋ ਹੋਇਆ ਹੈ, ਉਹ ਬੇਹੱਦ ਨਿੰਦਣਯੋਗ ਤੇ ਗਲਤ ਹੈ। ਤੇ ਉੱਥੇ ਹੀ ਸਰਹੱਦੀ ਪਿੰਡ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਅਨਾਉਂਸਮੈਂਟ ਹੋਈ ਹੈ ਕਿ ਜਿਨ੍ਹਾਂ ਦੇ ਖੇਤ ਜਿਹੜੇ ਨੇ ਤਾਰਾਂ ਤੋਂ ਉਸ ਪਾਰ ਨੇ, ਤਾਂ ਉਹ 3 ਦਿਨਾਂ ਦੇ ਅੰਦਰ ਆਪਣੀ ਫਸਲਾਂ ਦੀ ਕਟਾਈ ਕਰ ਲੈਣ।
ਕਿਹੜਾ ਪਿੰਡ ਹੈ?
ਬਚਨ ਸਿੰਘ ਜੀ।
ਕਿਹੜਾ ਪਿੰਡ ਹੈ?
ਕਾਲੂ ਵਾਲਾ ਜੀ।
ਇੱਥੇ ਤਾਰੋ ਪਾਰ ਜਿਹੜੀ ਜ਼ਮੀਨ ਹੈਗੀ, ਤੁਹਾਡੀ ਹੈਗੀ ਹੈ?
ਹਾਂਜੀ, ਜ਼ਮੀਨ ਹੈਗੀ ਹੈ ਸਾਡੀ ਜੀ।
ਤੇ ਫਸਲ ਵੱਢ ਲਈ ਤੁਸੀਂ?
ਫਸਲ ਕੱਟ ਲਈ ਹੈ ਜੀ।
ਇਹ ਕੀ ਆਵਾਜ਼ ਦਵਾਈ ਗਈ ਹੈਗੀ ਸੀ?
ਆਵਾਜ਼ ਦਵਾਈ ਗਈ ਪੈਂਦਾ ਵੀ ਜਿੰਨੀ ਤੂੜੀ ਜਿੰਨਾ ਬਣਾਉਣੀ 2 ਦਿਨ ਵਿੱਚ ਹੀ ਬਣਾ ਲਓ, ਫਿਰ 10-20 ਦਿਨ ਗੇਟ ਬੰਦ ਹੈ ਸਾਡਾ, ਨਹੀਂ ਚਲਾਉਣਾ।
ਕਿਹਨਾਂ ਵੱਲੋਂ ਆਵਾਜ਼ ਦਵਾਈ?
BSF ਨੇ ਦਵਾਈ ਆ।
ਅੱਛਾ, ਤੇ ਫਿਰ ਸਾਰੇ ਸਾਰੇ ਕਿਸਾਨਾਂ ਨੇ ਜਿਨ੍ਹਾਂ ਦੀ ਜ਼ਮੀਨਾਂ ਹੈਗੀਆਂ ਸੀ, ਉਹਨਾਂ ਨੇ ਆਪਣੀ ਵੱਢ ਲਈ ਫਸਲ ਵੀ ਤੇ ਉਹ ਵੀ?
ਹਾਂਜੀ। ਨਹੀਂ, ਇਹ ਗਏ ਨਹੀਂ ਕੱਲ ਦੇ, ਕੱਲ ਨੂੰ ਸ਼ੁਰੂ ਜਾਣਾ, ਲੋਕਾਂ ਜਾਣਾ ਸਾਰਿਆਂ ਨੇ।
ਅੱਛਾ।
ਕਿੰਨੀ ਕੁ ਜ਼ਮੀਨ ਜਿਹੜੀ ਤਾਰੋ ਪਾਰ ਹੈਗੀ ਹੈ?
ਜ਼ਮੀਨ ਤਾਂ ਬਹੁਤ ਏਰੀਆ, ਪੰਜਾਬ ਦਾ ਏਰੀਆ ਬਹੁਤ ਜ਼ਿਆਦਾ ਹੀ ਹੈ, ਕਿੰਨਾ ਕੁ ਦੱਸ ਸਕਦੇ ਹਾਂ ਕਿ ਆਪਾਂ ਇਹ ਕਿਹੜਾ ਨਹੀਂ ਪਾ ਸਕਦੇ ਪੰਜਾਬ ਦਾ।
ਅੱਛਾ, ਕਿਵੇਂ ਦਾ ਮਾਹੌਲ ਕਿਵੇਂ ਦਾ ਹੈਗਾ? ਸਰਹੱਦ ਦੀ ਗੱਲ ਕਰਦੇ ਕਿਉਂਕਿ ਪਰ ਸਰਹੱਦੀ ਪਿੰਡ ਹੈਗਾ ਤੁਹਾਡਾ, ਨਾਲ ਹੀ ਲੱਗਦਾ ਸਰਹੱਦ।
ਅੱਜ ਸਰਹੱਦੀ ਸਾਡੇ ਪਿੰਡ ਦਾ ਜੇ ਮਾਹੌਲ ਸਹਿਮ ਦਾ ਠੀਕ ਬੈਠਾ, ਬਾਕੀ ਅੱਗੇ ਜੋ ਮਾਹੌਲ ਤਾਂ ਪਿੱਛੇ ਦਿਖਾਈ ਦੇ ਰਿਹਾ ਜਿਹੋ ਜਿਹਾ ਪੰਜਾਬ ਦਾ ਆਪਾਂ ਨੂੰ ਸੈਂਟਰ ਦਾ ਅਟੈਕ ਹੋਇਆ ਜੀ।
ਜਿਹੜਾ ਉੱਥੇ ਅਟੈਕ ਹੋਇਆ, ਕਿਵੇਂ ਵੇਖਦੇ ਹੋ ਉਹਨੂੰ?
ਬਸ ਦੇਖ ਰਹੇ ਭਾਈ, ਹਾਲਾਂ ਵੀ ਜੋ ਕੋਈ ਕੁਝ ਬਣਦਾ ਤੇ ਫਿਰ ਹੱਲ ਲੋਕ ਵੀ ਆਪੇ ਹੱਲਣ ਚੱਲ ਚਲੋਗੇ, ਲੋਕ ਪਿੱਛੇ ਵਾਪਸ ਜਾਣਗੇ ਆਪਦਾ, ਜੋ ਕਿ ਗਰਮ ਮਾਹੌਲ ਜ਼ਿਆਦਾ ਹੋਇਆ ਤਾਂ।
ਨਹੀਂ, ਜਿਹੜਾ ਸ਼੍ਰੀ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ, 26 ਲੋਕ ਮਾਰਤੇ, ਉਹਨਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਹਾਂਜੀ। ਉਹ ਜੀ ਗਲਤ ਹੋਇਆ ਵੀ ਇੰਨਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਹੜਾ ਕੀਤਾ ਉਹਨਾਂ ਇਹਨਾਂ, ਇਸ ਤਰ੍ਹਾਂ ਧਰਮ ਨੂੰ ਲੈ ਕੇ ਨਹੀਂ ਕਰਨਾ ਚਾਹੀਦਾ ਇਹਨਾਂ, ਗਲਤ ਹੋਇਆ ਇਹ। ਇਹ ਤਾਂ ਹਰ ਜੋ ਮਹਿਸੂਸ ਜ਼ਿਆਦਾ ਹੋ ਰਿਹਾ।
ਸਰਹੱਦ ਦੇ ਲੋਕ ਅੱਗੇ ਵੀ ਇਹ ਜਿਹੜੀ ਹੈ ਖੜਦੇ ਰਹੇ ਹੈਗੇ ਨੇ ਫੌਜਾਂ ਦੇ ਨਾਲ ਆਪਣੇ,
ਹਾਂਜੀ, ਪਹਿਲੇ ਵੀ ਜੋ ਜੰਗ ਦੋ ਲੜਿਆ, ਉਦੋਂ ਵੀ ਲੋਕ ਸਾਰੇ ਨਾਲ ਖੜੇ ਆ ਫੌਜ ਨਾਲ, ਹੁਣ ਵੀ ਨਾਲ ਰਹਾਂਗੇ ਫੌਜ ਦੇ ਨਾਲ, ਹੁਣ ਵੀ ਆਪਦਾ ਹਿੰਦੁਸਤਾਨ ਨਾਲ ਆਪਦੇ ਪੂਰੀ ਡਟ ਕੇ ਰਹਾਂਗੇ।
ਤੇ ਹੁਣ ਵੀ?
ਇਹਨਾਂ 2 ਦਿਨਾਂ ਦੇ ਵਿੱਚ ਜਿਹੜੇ BSF ਦੇ ਜਵਾਨ, ਉਹਨਾਂ ਦੇ ਤੇਵਰ ਕਿਵੇਂ ਦੇ ਰਹੇ ਆ?
ਉਹ ਆਰੇ ਚੁਕੰਨਿਆ ਹੋਇਆ 2 ਦਿਨ ਦੇ ਵਿੱਚ ਬਹੁਤ ਜ਼ਿਆਦਾ ਆਪਦੇ ਜੋ ਵੀ ਆਪਦਾ ਮਾਹੌਲ ਉੱਤੋਂ ਸੈਂਟਰ ਦਾ ਖਰਾਬ ਹੋਇਆ ਤੇ ਉਹ ਆਪਦੇ ਚੁਕੰਨਿਆ ਹੋ ਗਿਆ BSF ਸਾਹਿਬ ਦੇ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਗੁਰਜੰਟ ਸਿੰਘ।
ਕਿਹੜੇ ਪਿੰਡ ਤੋਂ ਤੁਸੀਂ?
ਗੱਟੀ ਰੀਮੇ ਕੇ।
ਤੇ ਕਿੱਧਰੋਂ ਆ ਰਹੇ ਹੋ ਤੁਸੀਂ?
ਇੱਧਰ ਕਣਕ ਵੱਢ ਕੇ ਆਏ ਸੀ।
ਤੁਹਾਡੀ ਕਿੱਥੇ ਹੈ ਪੈਲੀ?
ਇੱਧਰ ਪਾਰ ਦਰਿਆ ਤੋਂ।
ਅੱਛਾ, ਤੇ ਕੀ ਮੈਸੇਜ ਆਇਆ ਹੈਗਾ?
ਮੈਸੇਜ ਆਇਆ ਸੀ ਵੀ 3 ਦਿਨਾਂ ਚ ਕਣਕ ਵੱਢ ਲਓ, 2-3 ਦਿਨ ਚ।
ਅੱਛਾ, ਕੀ ਇਹ ਮਾਹੌਲ ਨੂੰ ਲੈ ਕੇ ਹੈ?
ਨਹੀਂ, ਸਾਡੇ ਤਾਂ ਲੇਟ ਹੋ ਗਈ ਸੀ, ਇੱਧਰ ਰਸਤਾ ਨਹੀਂ ਸੀ ਜੀ।
ਅੱਛਾ।
ਬਾਕੀ ਮਾਹੌਲ ਵੀ ਗਰਮ ਹੀ ਹੈ।
ਤੇ ਕਿਵੇਂ ਤੁਹਾਡਾ ਪਿੰਡ ਸਰਹੱਦ ਦੇ ਨਾਲ ਲੱਗਦਾ ਹੈਗਾ ਤੇ ਕਿੰਨੀ ਕੁ ਟੈਨਸ਼ਨ ਵੱਧ ਜਾਂਦੀ ਹੈਗੀ ਹੈ?
ਟੈਨਸ਼ਨ ਤਾਂ ਬਹੁਤ ਵੱਧਦੀ ਹੈ।
ਤੇ ਇਹ ਤੁਹਾਡੀ ਜਿਹੜੀ ਪੈਲੀ ਹੈ, ਉਹ ਤਾਰੋਂ ਪਾਰ ਹੈ?
ਨਹੀਂ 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 ਜੀ, ਇਹ ਦਰਿਆ ਤੋਂ ਪਾਰ ਹੈ।
ਦਰਿਆ ਤੋਂ ਪਾਰ?
ਪਰ ਉਹ ਟੈਂਡੇ ਵਾਲ ਤੋਂ ਉਰਾਂ ਨਾਲ ਹੀ ਹੈ।
ਪੁਲ ਤੋਂ ਪਾਰ ਹੈ।
ਪੁਲ ਤੋਂ ਪਾਰ ਹੈ।
ਸਰਹੱਦ ਦੇ ਨਾਲ ਲੱਗਦੀ ਹੈ।
ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ?
ਗੁਰਜੰਟ ਸਿੰਘ।